ਛਣਕਾਟਾ ਜਦੋਂ ਆਉਂਦਾ ਹੁੰਦਾ ਸੀ ਤੇ ਸਾਨੂੰ ਉਡੀਕ ਹੁੰਦੀ ਸੀ ਸਾਲ ਬਾਅਦ ਵੀ ਕਦੋਂ ਆਊਗਾ।
ਮੈਨੂੰ ਆਪ ਉਡੀਕ ਹੁੰਦੀ ਸੀ ਵੀ ਮੈਂ ਕਦੋਂ ਕੱਢਾਂ।
ਹੁਣ ਦੀ ਕਮੇਡੀ ਤੇ ਛਣਕਾਟੇ ਤੋਂ ਸ਼ੁਰੂ ਹੋਈ ਕਮੇਡੀ ਦੇ ਵਿੱਚ ਕੀ ਵਖਰੇਵਾਂ ਵੇਖਦੇ ਹੋ ਓਵਰਆਲ ਇੰਡਸਟਰੀ ਦੇ ਵਿੱਚ?
ਕੁਛ ਵੀ ਨਹੀਂ ਵਖਰੇਵਾਂ। ਲੋਕ ਹੁਣ ਤੱਕ ਕਹਿੰਦੇ, ਜਦੋਂ ਮੈਂ ਕਿਸੇ ਫਿਲਮ 'ਚ ਐਕਟ ਕਰਦਾ ਜਾਂ ਉਹ ਕਰਦਾ, ਕਹਿੰਦਾ ਅੱਜ ਕੱਲ੍ਹ ਦੀਆਂ ਫਿਲਮਾਂ ਕਾਹਦੀਆਂ ਨੇ, ਛਣਕਾਟੇ ਨੇ। ਦੇਖੋ, ਲੋਕ ਤਾਂ ਤਰਸਦੇ ਆ ਕਿ ਮੇਰਾ ਪੇਟੈਂਟ ਬਣੇ, ਵੀ ਮੇਰਾ ਇੱਕ ਐਸਾ ਬ੍ਰਾਂਡ ਬਣੇ ਜਿਹੜੇ ਬ੍ਰਾਂਡ ਨੂੰ ਮੈਂ ਵਾਰ-ਵਾਰ ਦਰਸ਼ਕਾਂ ਤੱਕ ਦਵਾਂ ਤੇ ਦਰਸ਼ਕ ਵਾਰ-ਵਾਰ ਉਹ ਜਿਹੜਾ ਬ੍ਰਾਂਡ ਆ ਉਹ ਸੁਣਦੇ ਰਹਿਣ। ਹੁਣ ਕੈਰੀ ਔਨ ਜੱਟਾ 3 ਇੰਨੀ ਕਿਉਂ ਚੱਲੀ? ਕਿਉਂਕਿ ਬ੍ਰਾਂਡ ਬਣਿਆ ਹੋਇਆ, Carry On 1, Carry On 2, Carry On 3। ਤੋ ਇਸੇ ਤਰ੍ਹਾਂ ਫਿਲਮਾਂ ਦੇ ਵਿੱਚ ਵੰਨਗੀ ਤਾਂ ਆਲਰੇਡੀ ਮਿਲ ਜਾਂਦੀ ਹੈ। ਕਿਸੇ ਫਿਲਮ 'ਚ ਪਿਓ ਦਾ ਰੋਲ ਆ, ਕਿਸੇ 'ਚ ਭਰਾ ਦਾ ਰੋਲ ਆ ਵੱਡੇ ਦਾ, ਕਿਸੇ 'ਚ ਤਾਏ ਦਾ ਰੋਲ ਆ। ਸੋ ਅਲੱਗ-ਅਲੱਗ ਵੰਨਗੀਆਂ ਮਿਲਦੀਆਂ ਨੇ ਤੇ ਅਲੱਗ-ਅਲੱਗ ਗੰਦੀ ਔਲਾਦ ਮਿਲਦੀ ਆ ਸਾਨੂੰ ਹਰੇਕ ਫਿਲਮ ਦੇ ਵਿੱਚ। ਸੋ
ਮਜ਼ਾ ਨਾ।
ਇਸ ਕਰਕੇ ਲੋਕ ਪਿਆਰ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, On Point ਨਾਲ ਜੁੜੇ ਹੋਏ ਸਾਰੇ ਦੋਸਤਾਂ ਦਾ ਸਵਾਗਤ ਹੈ। ਜੋ ਸ਼ਖਸੀਅਤ ਮੇਰੇ ਨਾਲ ਬੈਠੀ ਆ, ਮੈਂ ਇਹਨਾਂ ਬਾਰੇ ਬੋਲਾਂ ਇੰਨੇ ਵੱਡੇ ਸ਼ਬਦ ਮੇਰੇ ਕੋਲ ਹੈ ਨਹੀਂ, ਕਿਉਂਕਿ ਅਸੀਂ ਤਾਂ ਇਹਨਾਂ ਦੇ ਛਣਕਾਟੇ ਸੁਣ ਸੁਣ ਵੱਡੇ ਹੋਏ ਆ। ਤੇ ਮੈਂ ਬਹੁਤਾ ਲੰਬਾ ਨਹੀਂ ਲਿਜਾਂਦਾ ਭੂਮਿਕਾ ਨੂੰ। ਭੱਲਾ ਸਾਹਿਬ, ਸਵਾਗਤ ਹੈ ਜੀ ਤੁਹਾਡਾ।
Thank you Sidhu ਸਾਹਿਬ, ਤੁਸੀਂ ਇੰਨਾ ਮਾਣ ਦੇ ਰਹੇ ਹੋ। I am thankful to you.
ਛਣਕਾਟਾ ਜਦੋਂ ਆਉਂਦਾ ਹੁੰਦਾ ਸੀ ਤੇ ਸਾਨੂੰ ਉਡੀਕ ਹੁੰਦੀ ਸੀ ਸਾਲ ਬਾਅਦ ਵੀ ਕਦੋਂ ਆਊਗਾ।
ਮੈਨੂੰ ਆਪ ਉਡੀਕ ਹੁੰਦੀ ਸੀ ਵੀ ਮੈਂ ਕਦੋਂ ਕੱਢਾਂ।
ਤੇ ਮਤਲਬ ਕਿ ਅਸੀਂ ਤਾਂ ਸੁਣ ਸੁਣ ਕੇ, ਉਦੋਂ ਕੈਸਟਾਂ ਹੁੰਦੀਆਂ, ਰੀਲ ਇਕੱਠੀ ਹੋ ਜਾਂਦੀ, ਫਿਰ ਉਹ ਦੁਬਾਰਾ ਲਪੇਟਣੀ ਪੈਂਦੀ ਹੈ ਨਾ, ਫਿਰ ਸੁਣਦੇ ਸਾਰੀ ਉਹ ਚਲੇ ਬਾਲਾ ਜੀ ਹੋ ਗਏ, ਨੀਰੂ ਮੈਡਮ ਹੋ ਗਏ, ਉਹਨਾਂ ਦੇ ਸਾਰੇ।
ਮੇਰੇ ਇੱਕ ਫੈਨ ਸੀ ਤੇ ਉਹ ਕੁੱਲੂ ਮਨਾਲੀ ਗਏ ਤੇ ਆ ਕੇ ਮੈਨੂੰ ਦੱਸਦੇ ਆ, ਕਹਿੰਦਾ ਜੀ ਤੁਸੀਂ ਸਾਨੂੰ ਬਹੁਤ ਬੋਰ ਕੀਤਾ।
ਜੀ।
ਮੈਂ ਕਿਹਾ ਕੀ ਗੱਲ ਭਾਜੀ? ਕਹਿੰਦਾ ਤੁਹਾਡਾ ਛਣਕਾਟਾ ਸੁਣਿਆ। ਮੈਂ ਕੀ ਗੱਲ, ਐਤਕੀਂ ਅੱਛਾ ਨਹੀਂ ਲੱਗਿਆ? ਕਹਿੰਦਾ ਅੱਛਾ ਤਾਂ ਬਹੁਤ ਲੱਗਿਆ, ਸਾਡੀ ਜਿਹੜੀ ਟੇਪ ਰਿਕਾਰਡ ਸੀ, ਕਹਿੰਦਾ ਉਹਦੇ ਵਿੱਚੋਂ ਕੈਸਟ ਬਾਹਰ ਨਹੀਂ ਨਿਕਲਦੀ ਸੀ।
ਅੱਛਾ।
ਅਸੀਂ ਸਾਰੇ ਕੁੱਲੂ ਮਨਾਲੀ ਜਾਂਦੇ ਹੋਏ ਸਾਰੇ ਰਸਤੇ ਆਉਂਦੇ ਰਹੇ, ਜਿੰਨੇ ਦਿਨ ਉੱਥੇ ਘੁੰਮੇ ਆ, ਛਣਕਾਟਾ ਛਣਕਾਟਾ ਹੀ ਸੁਣਦੇ ਰਹੇ ਆ, ਸਾਨੂੰ ਹੋਰ ਕੋਈ ਕੈਸਟ ਨਹੀਂ ਬਦਲਣ ਦਾ ਟਾਈਮ ਮਿਲਿਆ। ਮੈਂ ਕਿਹਾ ਸ਼ੁਕਰ ਹੈ ਬੋਰ ਤਾਂ ਨਹੀਂ ਕੀਤਾ। ਕਹਿੰਦੇ ਬੋਰ ਤਾਂ ਨਹੀਂ ਕੀਤਾ, ਪਰ ਸਾਡੇ ਰੱਟਾ ਲੱਗ ਗਈ ਹੁਣ ਸਾਰੀ ਕੈਸਟ।
ਮੇਰੇ ਯਾਦ ਆ ਗਈ ਤੁਹਾਡੀ ਗੱਲ ਤੋਂ, ਸਾਨੂੰ ਝਿੜਕਾਂ ਬੜੀਆਂ ਮਿਲਦੀਆਂ। ਬੇਬੇ ਨੇ ਕਹਿਣਾ ਵੀ ਕੋਈ ਕੰਮ ਕਰ ਲਿਆ ਕਰ, ਪੜ੍ਹ ਲਿਆ ਕਰ, ਇਹਨਾਂ ਨੇ ਕੁਝ ਨਹੀਂ ਦੇਣਾ, ਇਹਨਾਂ ਨੂੰ ਤਾਂ ਚੰਗੇ ਪੈਸੇ ਬਣਦੇ। ਅੱਛਾ ਭੱਲਾ ਸਾਹਿਬ, ਹੱਸਣ ਦੇ ਨਾਲ ਨਾਲ ਜਿਹੜਾ ਹੈਗਾ ਛਣਕਾਟਾ ਤੋਂ ਸਫ਼ਰ ਸ਼ੁਰੂ ਕੀਤਾ।
ਹਾਂਜੀ।
ਹੁਣ ਤੱਕ ਤੁਹਾਡਾ ਦੌਰ ਬਣਿਆ ਹੋਇਆ, ਭਾਵੇਂ ਉਹ ਮਿਊਜ਼ਿਕ ਇੰਡਸਟਰੀ ਸੀ, ਕਾਮੇਡੀ ਇੰਡਸਟਰੀ ਸੀ, ਹੁਣ ਫਿਲਮਾਂ ਦੇ ਵਿੱਚ ਦੌਰ ਭੱਲਾ ਦਾ ਨਾਮ ਇੱਕ ਹੈ। ਹੁਣ ਦੀ ਕਮੇਡੀ ਤੇ ਛਣਕਾਟੇ ਤੋਂ ਸ਼ੁਰੂ ਹੋਈ ਕਮੇਡੀ ਦੇ ਵਿੱਚ ਕੀ ਵਖਰੇਵਾਂ ਵੇਖਦੇ ਹੋ ਓਵਰਆਲ ਇੰਡਸਟਰੀ ਦੇ ਵਿੱਚ?
ਕੁਛ ਵੀ ਨਹੀਂ ਵਖਰੇਵਾਂ। ਲੋਕ ਹੁਣ ਤੱਕ ਕਹਿੰਦੇ, ਜਦੋਂ ਮੈਂ ਕਿਸੇ ਫਿਲਮ 'ਚ ਐਕਟ ਕਰਦਾ ਜਾਂ ਉਹ ਕਰਦਾ, ਕਹਿੰਦਾ ਅੱਜ ਕੱਲ੍ਹ ਦੀਆਂ ਫਿਲਮਾਂ ਕਾਹਦੀਆਂ ਨੇ, ਛਣਕਾਟੇ ਹੀ ਨੇ। ਮਤਲਬ ਵੀ ਜੋ ਕਾਮੇਡੀ ਛਣਕਾਟਾ 'ਚ ਅਸੀਂ ਕਰਦੇ ਹੁੰਦੇ ਸੀ, ਉਹੀ ਸਾਨੂੰ ਕਰਨ ਦਾ ਇੱਥੇ ਮੌਕਾ ਮਿਲਿਆ। ਮਤਲਬ ਵੀ ਇੰਨਾ ਐਕਸਪੀਰੀਅੰਸ ਸਾਨੂੰ 27 ਛਣਕਾਟਿਆਂ ਨੇ ਦਿੱਤਾ ਕਿ ਹੁਣ ਜਦੋਂ ਮੈਂ ਕਿਸੇ ਫਿਲਮ ਦੇ ਵਿੱਚ ਆਪਣਾ ਰੋਲ ਕਰਦਾ ਤਾਂ ਮੈਂ ਆਪਣੀ ਉਹ ਲਿਖਤ ਜਿਹੜੀ ਛਣਕਾਟਿਆਂ 'ਚ ਵਰਤਦਾ ਸੀ, ਉਹੀ ਮੈਨੂੰ ਹੁਣ ਮੌਕਾ ਮਿਲਦਾ ਕਿ ਮੈਂ ਆਪਣਾ ਰੋਲ ਸੋਧ ਕੇ ਫਿਲਮਾਂ ਦੇ ਵਿੱਚ ਪਾਵਾਂ ਤਾਂ ਕਿ ਉਹੀ ਫਲੇਵਰ ਮੇਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮਿਲੇ ਜਿਹੜਾ ਉਹ ਛਣਕਾਟੇ 'ਚ ਲੈਂਦੇ ਆਏ ਸੀਗੇ। So I am blessed with that ਕਿ ਲੋਕ ਹੁਣ ਤੱਕ ਪਿਆਰ ਕਰਦੇ ਆ।
ਉਹੀ ਰਵਾਇਤ ਤੁਸੀਂ ਫਿਲਮਾਂ ਦੇ ਵਿੱਚ ਲੈ ਕੇ ਆਏ, ਕਿਉਂਕਿ ਕੈਸਟ ਤੋਂ ਬਾਅਦ ਇੱਕ ਸੀਡੀ ਦਾ ਜ਼ਮਾਨਾ ਆਇਆ ਸੀ, ਉਦੋਂ ਅਸੀਂ ਤੁਹਾਨੂੰ ਐਕਟਿੰਗ ਦੇ ਵਿੱਚ ਦੇਖਣਾ ਸ਼ੁਰੂ ਕੀਤਾ ਹੈ ਨਾ ਜੀ।
ਹੂੰ ਹੂੰ ਦੇਖਣਾ ਸ਼ੁਰੂ ਕੀਤਾ, ਹਾਂ।
ਉਸ ਤੋਂ ਬਾਅਦ ਚਾਚਾ ਚਤਰਾ ਦਾ ਕਿਰਦਾਰ ਅੱਜ ਵੀ ਸਾਡੇ ਚੇਤਿਆਂ ਦੇ ਵਿੱਚ ਹੈ, ਉਹੀ ਫਿਲਮਾਂ ਦੇ ਵਿੱਚ ਸੇਮ ਰਵਾਇਤ ਤੁਸੀਂ ਲੈ ਕੇ ਆਏ ਹੈ ਨਾ।
ਹੂੰ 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 ਹੂੰ
ਕਦੇ ਐਂ ਲੱਗਿਆ ਵੀ ਥੋੜ੍ਹੀ ਜਿਹੀ ਰਵਾਇਤ ਬਦਲਾਂ?
ਦੇਖੋ, ਲੋਕ ਤਾਂ ਤਰਸਦੇ ਆ ਕਿ ਮੇਰਾ ਪੇਟੈਂਟ ਬਣੇ, ਵੀ ਮੇਰਾ ਇੱਕ ਐਸਾ ਬ੍ਰਾਂਡ ਬਣੇ ਜਿਹੜੇ ਬ੍ਰਾਂਡ ਨੂੰ ਮੈਂ ਵਾਰ-ਵਾਰ ਦਰਸ਼ਕਾਂ ਤੱਕ ਦੇਵਾਂ ਤੇ ਦਰਸ਼ਕ ਵਾਰ-ਵਾਰ ਉਹ ਜਿਹੜਾ ਬ੍ਰਾਂਡ ਆ ਉਹ ਸੁਣਦੇ ਰਹਿਣ।
ਹੂੰ ਹੂੰ ਹੂੰ
ਹੁਣ ਕੈਰੀ ਔਨ ਜੱਟਾ 3 ਇੰਨੀ ਕਿਉਂ ਚੱਲੀ? ਕਿਉਂਕਿ ਬ੍ਰਾਂਡ ਬਣਿਆ ਹੋਇਆ।
ਹੂੰ ਹੂੰ
ਕੈਰੀ ਔਨ 1, ਕੈਰੀ ਔਨ 2, ਕੈਰੀ ਔਨ 3, ਇਸੇ ਤਰ੍ਹਾਂ ਜੱਟ ਜੂਲੀਅਟ 1, ਜੱਟ ਜੂਲੀਅਟ 3, ਹੁਣ ਜੱਟ ਜੂਲੀਅਟ 3 ਆ ਰਹੀ ਆ।
ਹੂੰ ਹੂੰ
ਇਸੇ ਤਰ੍ਹਾਂ ਗੋਲਮਾਲ ਹਿੰਦੀ ਦੀਆਂ ਮੂਵੀਜ਼ ਨੇ। ਲੋਕ ਤਾਂ ਚਾਹੁੰਦੇ ਆ ਕਿ ਮੇਰਾ ਪੇਟੈਂਟ ਬਣੇ, ਤੇ ਮੈਨੂੰ ਤਾਂ ਪਰਮਾਤਮਾ ਨੇ ਪਹਿਲਾਂ ਹੀ ਮੇਰਾ ਪੇਟੈਂਟ ਦਿੱਤਾ 27 ਛਣਕਾਟਿਆਂ ਦੇ ਰੂਪ 'ਚ, ਮੈਂ ਕਿਉਂ ਬਦਲੂੰਗਾ ਉਹਨੂੰ?
ਹੂੰ ਹੂੰ
ਜਿਹੜੀ ਚਾਰਟ ਤੇ ਮੈਂ ਲੋਕ ਲਾਏ ਹੋਏ ਨੇ, ਮੈਂ ਉਹ ਤੋਂ ਕਿਉਂ ਹਟਾ ਕੇ ਨਵੀਂ ਚਾਰਟ ਦਊਂਗਾ ਉਹਨਾਂ ਨੂੰ?
ਮਤਲਬ ਕਿਤੇ ਨਾ ਕਿਤੇ ਇਹ ਲੱਗਦਾ ਵੀ ਅਗਰ ਮੈਂ ਰਵਾਇਤ ਤੋਂ ਬਦਲਦਾ ਤਾਂ ਕਿਤੇ ਨਾ ਕਿਤੇ ਦਰਸ਼ਕ ਵਰਗ ਨਾ ਖਿਸਕ ਜੇ ਥੋੜਾ।
ਹਾਂ, ਦੇਖੋ, ਜੇ ਮੈਂ ਕੁਛ ਉਹਦੇ ਵਿੱਚ ਬਦਲਦਾ ਸੀ ਛਣਕਾਟਿਆਂ ਦੇ ਵਿੱਚ ਵੀ, ਮੈਂ ਉਹਨੂੰ ਸਮੂਥ ਨਹੀਂ ਰੱਖਦਾ ਸੀ।
ਜੀ।
ਉਹਦੇ ਵਿੱਚ ਵੀ ਕਦੇ ਭਾਨੇ ਦਾ ਕਰੈਕਟਰ ਯਾ ਉਹ ਆ ਜਾਂਦਾ ਸੀ, ਚਾਚਾ ਚਤਰਾ ਆ ਜਾਂਦਾ ਸੀ ਉਹਦੇ ਵਿੱਚ, ਐਜ਼ ਏ ਜੇਬੀ Jaswinder Bhalla ਆ ਜਾਂਦਾ ਸੀ, ਅਤਰੋ ਚਤਰੋ ਲੈ ਆਉਂਦਾ ਸੀ, ਹੋਰ ਬੜੇ ਕਿਰਦਾਰ ਹੁੰਦੇ ਸੀ ਜਿਹੜੇ ਉਹਦੇ ਵਿੱਚ ਮੈਂ ਲੈ ਕੇ ਆਉਂਦਾ ਹੁੰਦਾ ਸੀਗਾ।
ਹੂੰ ਹੂੰ
ਸੋ ਇਸ ਕਰਕੇ ਕੋਈ ਨਾ ਕੋਈ ਰਵਾਇਤ ਹੈ ਜਿਹੜੀ ਭਾਨੇ ਵਾਲੀ, ਭਾਨੋ ਵਾਲੀ, ਹੋਰ ਜਿਹੜੀਆਂ ਮੈਂ ਉਹਦੇ ਵਿੱਚ ਲੈ ਕੇ ਆਉਂਦਾ ਸੀ, ਉਹ ਵੰਨਗੀ ਹੋ ਜਾਂਦੀ ਸੀ ਇੱਕ।
ਹੂੰ
ਸੋ ਇਸੇ ਤਰ੍ਹਾਂ ਫਿਲਮਾਂ ਦੇ ਵਿੱਚ ਵੰਨਗੀ ਤਾਂ ਆਲਰੇਡੀ ਮਿਲ ਜਾਂਦੀ ਹੈ। ਕਿਸੇ ਫਿਲਮ 'ਚ ਪਿਓ ਦਾ ਰੋਲ ਆ, ਕਿਸੇ 'ਚ ਭਰਾ ਦਾ ਰੋਲ ਆ ਵੱਡੇ ਦਾ, ਕਿਸੇ 'ਚ ਤਾਏ ਦਾ ਰੋਲ ਆ। ਸੋ ਅਲੱਗ-ਅਲੱਗ ਵੰਨਗੀਆਂ ਮਿਲਦੀਆਂ ਨੇ ਤੇ ਅਲੱਗ-ਅਲੱਗ ਗੰਦੀ ਲਾਲ ਮਿਲਦੀ ਆ ਸਾਨੂੰ ਹਰੇਕ ਫਿਲਮ ਦੇ ਵਿੱਚ। ਸੋ ਇਸ ਕਰਕੇ ਲੋਕ ਪਿਆਰ ਕਰਦੇ ਆ।
ਮਜ਼ਾ ਨਾ ਸਵਾਦ।
ਤੇ ਅਗਰ ਕੋਈ ਚੇਂਜ ਲੋਕ ਭਾਲਦੇ ਆ ਕਿ ਮੈਂ ਕੋਈ ਚੇਂਜ ਵੀ ਲੈ ਕੇ ਆਵਾਂ, ਤਾਂ I can try for that role. ਜੇ ਕੋਈ ਮੈਨੂੰ ਕੋਈ ਰੋਲ ਆਫਰ ਹੋਊਗਾ, ਮੈਂ ਜ਼ਰੂਰ ਕਰੂੰਗਾ।
ਮਤਲਬ ਕਦੇ ਕਾਮੇਡੀ ਤੋਂ ਹਟ ਕੇ ਕਦੇ ਰੋਲ ਆਫਰ ਨਹੀਂ ਹੋਇਆ ਤੁਹਾਨੂੰ ਸੰਜੀਦਾ ਕਦੇ ਕੋਈ?
ਬਿਲਕੁਲ ਹੋਏ ਨੇ, ਬਿਲਕੁਲ ਹੋਏ ਨੇ। ਮੈਂ ਇੱਕ ਫਿਲਮ ਕੀਤੀ ਆ ਹੁਣ ਉਡੀਕਾਂ ਤੇਰੀਆਂ, ਟੋਟਲੀ ਆਪਣੇ ਸੀਰੀਅਸ ਫਿਲਮ ਸੀ, ਥੋੜ੍ਹੀ ਟ੍ਰੈਜਡਿਕ ਫਿਲਮ ਸੀ।
ਜੀ। ਹੂੰ ਜੀ।
ਮੈਂ ਉਹਦੇ 'ਚ ਆਪਣਾ ਜ਼ੋਰ ਲਾਇਆ ਪੂਰਾ, ਪਰ ਦਰਸ਼ਕ ਸਿਨੇਮੇ 'ਚ ਨਹੀਂ ਵੜੇ ਇੰਨਾ ਦੇਖਣ ਉਸ ਫਿਲਮ ਨੂੰ।
ਹੂੰ ਹੂੰ ਹੂੰ
ਪਰ ਜਦੋਂ ਮੈਂ ਹੁਣ ਆਪਣੀ ਫਿਲਮ ਦੇਖਦਾ ਤਾਂ ਮੈਂ ਦੇਖਦਾ, ਜਸਵਿੰਦਰ ਤੂੰ ਆਪ ਰੋਲ ਕੀਤਾ ਹੈ। ਤੇ ਕਦੇ ਤੁਹਾਨੂੰ ਮੌਕਾ ਮਿਲਿਆ YouTube 'ਤੇ ਜਾਂ ਕਿਤੇ ਦੇਖਣ ਦਾ, ਉਹ ਫਿਲਮ ਜ਼ਰੂਰ ਦੇਖਿਓ। ਉਹਦੇ 'ਚ ਚੇਂਜ ਕੀਤੀ ਸੀ ਮੈਂ ਆਪਣੇ ਆਪ ਨੂੰ। ਉਹ ਫਿਲਮ ਸੀਗੀ ਸਾਡੀ ਉਡੀਕਾਂ ਤੇਰੀਆਂ। ਇਸੇ ਤਰ੍ਹਾਂ ਇੱਕ ਫਿਲਮ ਆਈ ਸੀ ਜਿੰਨੇ ਜੰਮੇ ਸਾਰੇ ਨਿਕੰਮੇ, ਉਹਦੇ 'ਚ ਥੋੜ੍ਹਾ ਸੀਰੀਅਸ ਰੋਲ ਵੀ ਸੀ ਤੇ ਮਜ਼ਾਹੀਆ ਰੋਲ ਵੀ ਸੀ, ਪਰ ਬਹੁਤ ਅੱਛਾ ਮੈਸੇਜ ਸੀ ਉਹਦੇ ਵਿੱਚ ਜਿਹੜਾ ਕਿ ਦਰਸ਼ਕਾਂ ਨੇ ਪਸੰਦ ਕੀਤਾ।
ਹੂੰ ਹੂੰ ਮਤਲਬ ਜੋ ਤੁਸੀਂ ਨਵਾਂ ਤਜਰਬਾ ਕੀਤਾ ਸੰਜੀਦਾ ਕਿਰਦਾਰ ਨਿਭਾਉਣ ਦਾ, ਉਹ ਕਿਤੇ ਨਾ ਕਿਤੇ ਦਰਸ਼ਕਾਂ ਨੇ ਪ੍ਰਵਾਨ ਨਹੀਂ ਕੀਤਾ ਇਹ।
ਪ੍ਰਵਾਨ ਨਹੀਂ, ਦੇਖੋ ਕਈ ਰੀਜ਼ਨ ਹੁੰਦੇ ਆ। ਇੱਕ ਤਾਂ ਇਹ ਹੁੰਦਾ ਨਾ ਵੀ ਜਿਸ ਤਰ੍ਹਾਂ ਹੁਣ ਦੇਖੋ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਦੀ ਕਿੱਡੀ ਪ੍ਰਮੋਸ਼ਨ ਹੋ ਰਹੀ ਆ, ਥਾਂ ਥਾਂ ਕਾਲਜ ਜਾ ਰਹੇ ਨੇ, ਥਾਂ ਥਾਂ ਪੋਸਟਰ ਲੱਗੇ ਹੋਏ ਨੇ, ਥਾਂ ਥਾਂ ਕਿਤੇ ਮੀਡੀਆ 'ਚ ਜਾ ਰਹੇ ਨੇ, ਕਦੇ ਕਿਤੇ ਜਾ ਰਹੇ ਨੇ, ਅਵੇਅਰਨੈਸ ਹੋ ਰਹੀ ਹੈ ਨਾ।
ਹੂੰ ਹੂੰ
ਉਸ ਫਿਲਮ ਦੀ ਅਸੀਂ ਅਵੇਅਰਨੈਸ ਨਹੀਂ ਦਿਖਾ ਸਕੇ ਕਿਉਂਕਿ ਪ੍ਰੋਡਿਊਸਰ ਕੋਲ ਲਿਮਟਿਡ ਹੀ ਇੰਨਾ ਬਜਟ ਸੀ ਕਿ ਉਸ ਫਿਲਮ ਨੂੰ ਐਕਸਪਲੋਰ ਨਹੀਂ ਕਰ ਸਕੇ ਸਾਰਿਆਂ ਤੱਕ ਵੀ ਇਹ ਫਿਲਮ ਇੰਨੀ ਤਰੀਕ ਨੂੰ ਲੱਗ ਰਹੀ ਹੈ, ਤੁਸੀਂ ਦੇਖੋ।
ਹੂੰ ਹੂੰ ਹੂੰ।
ਜੇ ਉਹਦੀ ਪਬਲਿਸਿਟੀ ਆਏ ਹੁੰਦੀ ਤਾਂ ਦਰਸ਼ਕ ਡੈਫੀਨੇਟ ਜਾਂਦੇ, ਜਿਹੜੇ ਮੈਨੂੰ ਪਿਆਰ ਕਰਦੇ ਆ ਤਾਂ ਦੇਖਦੇ ਆ। ਪਰ ਜਿਨ੍ਹਾਂ ਨੇ ਚੌਪਾਲ ਤੇ, YouTube ਤੇ, Amazon ਤੇ ਫਿਲਮ ਦੇਖੀ ਆ, ਉਹ ਐਪਰੀਸੀਏਸ਼ਨ ਦੀਆਂ ਮੇਰੇ ਕੋਲ ਹੁਣ ਤੱਕ ਮੈਸੇजेस ਆ ਰਹੇ ਆ।
ਦਰਸ਼ਕ ਵਰਗ ਦਾ ਭੱਲਾ ਸਾਹਿਬ ਇੱਕ ਸ਼ਿਕਾਇਤ ਰਹੀ ਹੈ ਇਹ ਵੀ ਜਿਹੜਾ ਪੰਜਾਬ ਦਾ ਖਿੱਤਾ ਹੈ ਆਪਣਾ, ਪੰਜਾਬ ਦੀ ਧਰਾਤਲ ਹੈ, ਇਹਦੇ ਮਾਹੌਲ, ਇਹਦੇ ਵਰਤਾਂਤ ਬਦਲਦੇ ਰਹਿੰਦੇ ਆ, ਪਰ ਬਹੁ ਗਿਣਤੀ ਫਿਲਮਾਂ ਪੰਜਾਬੀ ਸਿਨੇਮਾ ਦੇ ਵਿੱਚ ਕਾਮੇਡੀ ਨਾਲ ਰਿਲੇਟਡ ਹੀ ਆਉਂਦੀਆਂ ਨੇ।
ਹੂੰ ਹੂੰ ਹੂੰ
ਕਦੇ-ਕਦੇ ਵਿੱਚ ਦੀ ਸੰਜੀਦਾ ਫਿਲਮਾਂ ਆਉਂਦੀਆਂ, ਹੁਣ ਮਸਤਾਨੇ ਆਈ ਹੈ, ਪਿੱਛੇ ਮੌੜ ਆਈ ਸੀ, ਉਸ ਤੋਂ ਪਹਿਲਾਂ ਹੋਰ ਆਈਆਂ।
ਹੂੰ ਹੂੰ।
ਕੀ ਪ੍ਰੋਡਿਊਸਰ, ਡਾਇਰੈਕਟਰ ਜਾਂ ਆਰਟਿਸਟ ਉਹਦੇ ਵਿੱਚ ਕੰਮ ਕਰਨ ਵਾਲੇ ਪੰਜਾਬ ਦੇ ਮਾਹੌਲ ਪ੍ਰਤੀ ਕਦੇ ਉਸ ਤਰ੍ਹਾਂ ਨੂੰ ਘੋਖਣ ਦੀ ਕਰਦੇ ਆ ਕੋਸ਼ਿਸ਼ ਵੀ ਅਸੀਂ ਪੰਜਾਬ ਦੇ ਮਾਹੌਲ ਤੇ ਕੁਝ ਸੋਚ
ਹਾਂ, ਦੇਖੋ, ਐਸੀ ਗੱਲ ਨਹੀਂ, ਸ਼ੁਰੂ ਤੋਂ ਲੈ ਕੇ ਹੁਣ ਤੱਕ ਕਹਿ ਸਕਦੇ ਹੋ, ਪਹਿਲਾਂ ਫਿਲਮ ਆਈ ਸੀ ਇੱਕ ਧਾਰਮਿਕ, ਨਾਨਕ ਨਾਮ ਜਹਾਜ਼ ਹੈ।
ਜੀ।
ਇੰਨੀ ਲੋਕਾਂ ਦੀ ਉਹਨਾਂ ਨਾਲ ਆਸਥਾ ਜੁੜੀ ਹੋਈ ਸੀ ਕਿ ਜੁੱਤੀਆਂ ਲਾਹ ਕੇ ਥੀਏਟਰ ਦੇ ਬਾਹਰ ਫਿਲਮ ਦੇਖਣ ਜਾਂਦੇ ਹੁੰਦੇ ਸੀਗੇ।
ਬਿਲਕੁਲ।
ਔਰ ਐਡੇ ਵੱਡੇ ਸ਼ੋਅ ਮੇਕਰ ਆਪਣੇ ਪ੍ਰਿਥਵੀ ਰਾਜ ਕਪੂਰ, ਰਾਜ ਕਪੂਰ ਸਾਹਿਬ ਦੇ ਫਾਦਰ, ਉਹ ਉਸ ਫਿਲਮ ਦੇ ਵਿੱਚ ਸੀਗੇ ਔਰ ਫਿਲਮ ਸੁਪਰ ਡੁਪਰ ਹਿੱਟ ਹੋਈ।
ਜੀ, ਬਿਲਕੁਲ। ਹੂੰ
ਉਸ ਤੋਂ ਬਾਅਦ ਹੋਰ ਫਿਲਮਾਂ ਆਈਆਂ, ਦੁੱਖ ਭੰਜਨ ਤੇਰਾ ਨਾਮ ਆਈ, ਹੋਰ ਧਾਰਮਿਕ ਨਾਨਕ ਦੁਖੀਆ ਸਭ ਸੰਸਾਰ, ਬਹੁਤ ਸਾਰੀਆਂ ਫਿਲਮਾਂ ਆਉਂਦੀਆਂ ਰਹੀਆਂ।
ਜੀ, ਬਿਲਕੁਲ।
ਉਸ ਤੋਂ ਬਾਅਦ ਜੱਟੀ ਫਿਲਮ ਆਈ ਪੰਜਾਬੀ, ਚੰਨ ਪਰਦੇਸੀ ਫਿਲਮ ਆਈ, ਉਹ ਦੌਰ ਰੋਮਾਂਟਿਕ ਆ ਗਿਆ।
ਮੜੀ ਤੇ ਦੀਵਾ ਆਈ ਜੀ।
ਉਸ ਤੋਂ ਬਾਅਦ ਫਿਰ ਬਦਲੇਖੋਰੀ ਵਾਲੀਆਂ ਫਿਲਮਾਂ ਆ ਗਈਆਂ, ਪਾਕਿਸਤਾਨੀ ਸਟਾਈਲ ਤੇ ਆ ਗਈਆਂ, ਉਹ ਫਿਲਮਾਂ ਚੱਲਦੀਆਂ ਰਹੀਆਂ।
ਹੂੰ ਜੀ।
ਉਸ ਤੋਂ ਬਾਅਦ ਦੌਰ ਜਿਹੜਾ ਚੱਲਿਆ ਮਾਹੌਲ ਠੀਕ ਆ ਤੋਂ ਬਾਅਦ, ਜਿਹਨੂੰ ਕਹਿੰਦੇ ਆ ਫਿਲਮ ਆਈ ਮਾਹੌਲ ਠੀਕ ਆ 98 ਦੇ ਵਿੱਚ ਜਸਪਾਲ ਭੱਟੀ ਜੀ ਦੀ।
ਹੂੰ ਭੱਟੀ ਸਾਹਿਬ।
ਤੇ ਉਸ ਤੋਂ ਬਾਅਦ ਫਿਰ ਫਿਲਮ ਜਿਹਨੇ ਮੇਰਾ ਦਿਲ ਲੁੱਟਿਆ, ਔਰ ਫਿਲਮ ਆਈ ਸਾਡੇ ਕੋਲ ਮੇਲ ਕਰਾ ਦੇ ਰੱਬਾ, ਇਹ ਮੁੰਡੇ ਯੂਕੇ ਦੇ। ਫਿਰ ਜੱਟ ਜੂਲੀਅਟ ਫਿਲਮ ਆਈ।
ਹੂੰ
ਜੱਟ ਜੂਲੀਅਟ ਤੋਂ ਬਾਅਦ ਇੱਕ ਮਹੀਨੇ ਬਾਅਦ ਫਿਲਮ ਆਈ ਕੈਰੀ ਔਨ ਜੱਟਾ, ਜਿਹਨੇ ਰੈਵੋਲੂਸ਼ਨ ਲਿਆਤਾ ਇਸ ਇੰਡਸਟਰੀ ਦੇ ਵਿੱਚ, ਦੱਸਤਾ ਕਿ ਕਾਮੇਡੀ ਕੀ ਹੁੰਦੀ ਆ।
ਹੂੰ ਹੂੰ
ਔਰ ਉਹ ਫਿਲਮ ਨੂੰ ਦਰਸ਼ਕਾਂ ਨੇ ਇੰਨਾ ਸਰਾਹਿਆ, ਇੰਨਾ ਸਰਾਹਿਆ, ਸਾਨੂੰ ਉਹਦੇ 3 ਸੀਕੁਅਲ ਬਣਾਉਣੇ ਪਏ, 1 ਐਂਡ 2 ਐਂਡ 3।
ਹੂੰ ਹੂੰ
ਔਰ 80% ਦਰਸ਼ਕ ਉਹ ਜਾਂਦੇ ਨੇ ਜਿਹੜੇ ਖਫਾ ਹੁੰਦੇ ਆ ਵੀ ਆਪਣੀ ਲਾਈਫ ਤੋਂ, ਕਹਿ ਸੋ ਵੀ ਬੜੇ ਸੰਜੀਦਾ ਟੈਨਸ਼ਨ ਭਰੀ ਜ਼ਿੰਦਗੀ ਦੇ ਵਿੱਚੋਂ ਹੱਸਣਾ ਚਾਹੁੰਦੇ ਆ।
ਹੂੰ
ਸੋ ਉਹ ਬੰਦੇ ਫਿਰ ਉੱਥੇ ਪਹੁੰਚਦੇ ਨੇ ਤੇ ਵੀ ਅਸੀਂ ਤਾਂ ਯਾਰ ਰੋਣੇ ਧੋਣੇ ਤਾਂ ਹੋਰ ਜ਼ਿੰਦਗੀ 'ਚ ਬਥੇਰੇ ਨੇ, ਕਿਉਂ ਨਾ ਕਾਮੇਡੀ ਦੇਖੀ ਜਾਵੇ। ਪਰ ਜਦੋਂ ਲਗਾਤਾਰ ਕਾਮੇਡੀ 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 ਕਰੀ ਜਾਂਦੇ ਆ, ਫਿਰ ਲੋਕਾਂ ਦਾ ਥੋੜ੍ਹਾ ਜਿਹਾ ਮਨ ਉਕਤਾ ਜਾਂਦਾ, ਯਾਰ ਥੋੜ੍ਹਾ ਜਿਹਾ ਕੁਛ ਸਬਜੈਕਟ ਬਦਲਣਾ ਆਉਣਾ।
ਬਿਲਕੁਲ।
ਹੁਣ ਜਿਵੇਂ ਮਸਤਾਨੇ ਆਈ, ਲੋਕਾਂ ਦਾ ਮਾਹੌਲ ਚੇਂਜ ਹੋਇਆ ਕੈਰੀ ਔਨ ਤੋਂ ਬਾਅਦ ਦੇਖਿਆ, ਔਰ ਜਿੰਨੀ ਕੈਰੀ ਔਨ ਨੇ ਕਲੈਕਸ਼ਨ ਕੀਤੀ 100 ਕਰੋੜ 8 ਲੱਖ, ਔਰ ਇਹ 70-80 ਕਰੋੜ ਤੋਂ ਪਾਰ ਕਰ ਚੁੱਕੀ ਆ ਅੰਕੜਾ, ਇਹ ਵੀ ਉਸੇ ਲੀਹ ਤੇ ਤੁਰੀ ਹੋਈ ਆ।
ਹੂੰ ਹੂੰ ਬਿਲਕੁਲ। ਹੂੰ
ਹੁਣ ਇਹ ਤੋਂ ਬਾਅਦ ਲੋਕ ਫੇਰ ਕੋਈ ਨਾ ਕੋਈ ਕਾਮੇਡੀ ਮੂਵੀ ਨੂੰ ਲਾਈਕ ਕਰਨਗੇ।
ਹੂੰ
ਹੁਣ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਗੱਡੀ ਆ, ਔਰ ਮੈਂ ਇਹ ਆਪਣੇ ਯਕੀਨ ਨਾਲ ਦਰਸ਼ਕਾਂ ਨੂੰ ਕਹਿ ਸਕਦਾ ਕਿ ਡੈਫੀਨੇਟਲੀ ਇਹ ਫਿਲਮ ਤੁਹਾਡਾ ਐਂਟਰਟੇਨਮੈਂਟ ਕਰੇਗੀ ਔਰ ਇਸ ਫਿਲਮ ਦੇ ਵਿੱਚ ਦਾਜ ਦੇ ਪ੍ਰਤੀ ਇੱਕ ਐਸਾ ਗੰਭੀਰ ਮੈਸੇਜ ਆ ਜਿਹੜਾ ਉਹ ਸੋਚਣ ਲਈ ਮਜਬੂਰ ਹੋਣਗੇ।
ਤਾਂ ਜਦੋਂ ਤੁਸੀਂ ਸਫ਼ਰ ਸ਼ੁਰੂ ਕੀਤਾ ਸੀ ਬਤੌਰ ਕਲਾਕਾਰ, ਤੁਹਾਡੇ ਸਾਥੀ ਬਾਲਾ ਜੀ, ਨੀਲੂ ਮੈਡਮ ਹੈ ਨਾ, ਤਾਂ ਉਹਨਾਂ ਨੇ ਲੰਬਾ ਟਾਈਮ ਤੁਹਾਡੇ ਨਾਲ ਛਣਕਾਟਾ ਦੇ ਵਿੱਚ ਸਾਥ ਦਿੱਤਾ, ਸੀਡੀਜ਼ ਦੇ ਵਿੱਚ ਅਸੀਂ ਵੇਖਦੇ ਰਹੇ ਆ। ਉਸ ਤੋਂ ਬਾਅਦ ਚਲੋ ਉਹ ਫਿਲਮਾਂ ਵਾਲੇ ਪਾਸੇ ਨਹੀਂ ਆ ਸਕੇ। ਪੁਰਾਣੇ ਸਾਥੀਆਂ ਦਾ ਕਦੇ ਮਹਿਸੂਸ ਹੁੰਦੀ ਹੈ ਕਮੀ?
ਨਹੀਂ, ਜਦੋਂ ਕਿਤੇ ਲੋੜ ਪੈਂਦੀ ਹੈ ਦੂਰਦਰਸ਼ਨ ਵਾਲੇ ਬੁਲਾਉਂਦੇ ਆ ਕਿਤੇ ਪ੍ਰੋਗਰਾਮ ਤੇ, ਬਾਲਮੁਕੰਦ ਸ਼ਰਮਾ ਜੀ ਨਾਲ ਕਦੇ ਐਡ ਕਰਨਾ ਹੁੰਦੇ ਆ, ਉਹਨਾਂ ਦੀ ਆਪਣੀ ਮਜਬੂਰੀ ਸੀ ਵੀ ਜੇ ਉਹ ਫਿਲਮਾਂ ਦੇ ਵਿੱਚ ਨਹੀਂ ਵਿਚਰ ਸਕੇ, ਨਹੀਂ ਆ ਸਕਦੇ ਖੁੱਲ੍ਹ ਕੇ, ਕਿਉਂਕਿ ਦੋਨੇ ਬਹੁਤ ਅੱਛੀਆਂ ਗਵਰਨਮੈਂਟ ਜੌਬਸ ਤੇ ਸੀ।
ਜੀ ਹੂੰ
ਬਾਲਮੁਕੰਦ ਸ਼ਰਮਾ ਜੀ ਐਡੀਸ਼ਨਲ MD ਸੀ ਮਾਰਕਫੈਡ ਦੇ, ਨੀਲੂ ਜੀ ਸਰਕਾਰੀ ਵਕੀਲ ਸੀਗੇ।
ਬਿਲਕੁਲ। ਹੂੰ
ਪਰਮਿਸ਼ਨਾਂ ਹੀ ਮਾਰ ਜਾਂਦੀਆਂ ਨੇ ਪਹਿਲਾਂ ਵੀ ਪਰਮਿਸ਼ਨਾਂ ਲੈਣੀਆਂ, ਸਰਕਾਰੀ ਬੰਦਾ ਆਹ ਨਹੀਂ ਬੋਲ ਸਕਦਾ, ਆਹ ਨਹੀਂ ਬੋਲ ਸਕਦਾ। ਅਸੀਂ ਥੋੜ੍ਹੇ ਜਿਹੇ ਧੱਕੜ ਸੀ, ਤੁਰ ਪੈਂਦੇ ਹੁੰਦੇ ਸੀ, ਤਵਾ ਵੀ ਲਾ ਲੈਂਦੇ ਹੁੰਦੇ ਸੀ, ਲੋਕਾਂ ਤੋਂ ਗਾਲਾਂ ਵੀ ਖਾ ਲੈਂਦੇ ਹੁੰਦੇ ਸੀ, ਸਰਕਾਰਾਂ ਤੋਂ ਵੀ ਕੁਝ ਸੁਣਨ ਨੂੰ ਮਿਲ ਜਾਂਦਾ ਸੀਗਾ, ਤਾਂ ਗੱਡੀ ਚਲਾਈ ਗਏ। ਤੋ ਜਦ ਤੱਕ ਬੰਦਾ ਫਿਰ ਥੋੜ੍ਹਾ ਜਿਹਾ ਪਿਛੜ ਜਾਂਦਾ ਜਦੋਂ ਉਸ ਲਾਈਨ ਤੋਂ, ਫਿਰ ਭੱਜ ਕੇ ਰਲਣਾ ਥੋੜ੍ਹਾ ਜਿਹਾ ਇੰਪੋਸੀਬਲ ਜਿਹਾ ਹੋ ਜਾਂਦਾ, ਆਈ ਮੀਨ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ। ਪਰ ਐਸੀ ਗੱਲ ਨਹੀਂ, ਜਿੱਥੇ ਉਹਨਾਂ ਦੀ ਲੋੜ ਪੈਂਦੀ ਆ ਆਈ ਕਾਲ them, ਉਹ ਆਉਂਦੇ ਆ, ਕੰਮ ਕਰਦੇ ਆ ਆਪਣਾ।
ਕਦੇ ਉਹਨਾਂ ਨਾਲ ਗੱਲਬਾਤ ਕਰਦੇ ਆ ਇਦਾਂ ਮਹਿਸੂਸ ਹੁੰਦਾ ਵੀ ਇਹਨਾਂ ਨੂੰ ਲੱਗਦਾ ਵੀ ਭੱਲਾ ਹੁਣ ਅੱਗੇ ਲੰਘ ਗਿਆ?
ਨਹੀਂ, ਇੱਦਾਂ ਦੀ ਕੋਈ ਨਹੀਂ, ਮੇਰੇ ਭਰਾਵਾਂ ਵਰਗਾ ਬਾਲਮੁਕੰਦ ਸ਼ਰਮਾ, ਅਤੇ ਕਦੇ ਉਹਦੇ 'ਚ ਐਸੀ ਭਾਵਨਾ ਨਹੀਂ ਆਈ ਕਿ ਜਸਵਿੰਦਰ ਐਂ ਕਰ ਰਿਹਾ।
ਜੀ
ਹੁਣ ਜਦੋਂ ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ, ਉਹ 80% ਨੰਬਰ ਲੈ ਕੇ ਆਇਆ ਸੀਗਾ ਯੂਨੀਵਰਸਿਟੀ, ਮੈਂ 73% ਲੈ ਕੇ ਆਇਆ ਸੀ।
ਜੀ
ਉਹਨੇ ਗੋਲਡ ਮੈਡਲ ਲਿਆ, ਮੈਂ ਨਹੀਂ ਲਿਆ। ਮੈਂ ਕੋਈ ਜੈਲਸੀ ਕੀਤੀ? ਨਹੀਂ ਕੀਤੀ।
ਬਿਲਕੁਲ
ਜਿਹੜਾ ਜਿੰਨਾ ਯੋਗਦਾਨ ਪਾਊਗਾ ਉਹਨੂੰ ਓਨਾ ਫਲ ਮਿਲ ਜੂ।
ਜੀ। ਭੱਲਾ ਸਾਹਿਬ, ਤੁਸੀਂ ਉਸ ਦੌਰ ਚੋਂ ਨਿਕਲੇ ਹੋ ਜਦੋਂ ਦੂਰਦਰਸ਼ਨ ਕਲਾਕਾਰਾਂ ਦਾ ਜਿਹੜਾ ਮੱਕਾ, ਅੱਜ ਵੀ ਜਦੋਂ ਕਾਲ ਆਉਂਦੀ ਹੈ ਦੂਰਦਰਸ਼ਨ ਤੋਂ ਤੇ ਭੱਜੇ ਜਾਂਦੇ ਆ ਕਲਾਕਾਰ, ਹੈ ਨਾ।
ਹੂੰ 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 ਹੂੰ
ਤੁਸੀਂ ਹੋ ਗਏ, ਭੱਲਾ ਜੀ, ਆਪਣਾ ਬਾਲਾ ਜੀ ਹੋ ਗਏ, ਤੁਹਾਡੀ ਟੀਮ ਹੈ ਨਾ, ਔਰ ਉਸ ਵੇਲੇ ਆਪਣਾ ਰੌਣਕੀ ਰਾਮ ਜੀ ਹੁੰਦੇ ਸੀ, ਭਜਨਾ ਅਮਲੀ ਹੋ ਗਿਆ, ਉਸ ਤੋਂ ਬਾਅਦ ਹੋਰ ਘੁੱਗੀ ਜੀ ਹੋ ਗਏ।
ਹੂੰ ਹਾਂ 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 ਹੂੰ ਹੂੰ
ਤਾਂ ਉਹ ਜਿਹੜੀ ਇੱਕ ਉਸ ਵੇਲੇ ਦੇ ਜਿਹੜੇ ਕਾਮੇਡੀਅਨ ਸਨ ਤੇ ਇੱਕ ਜਿਹੜੇ ਹੁਣ ਨਵੇਂ ਉਪਜ ਰਹੇ ਆ, ਉਹਨਾਂ ਦੇ ਲਹਿਜ਼ੇ, ਉਹਨਾਂ ਦੀ ਸ਼ਬਦਾਵਲੀ ਤੇ ਔਰ ਹੁਣ ਵਾਲਿਆਂ ਦੇ ਲਹਿਜ਼ੇ ਤੇ ਸ਼ਬਦਾਵਲੀ ਦੇ ਵਿੱਚ ਬਹੁਤ ਜ਼ਿਆਦਾ ਵਖਰੇਵਾਂ, ਕੀ ਮਹਿਸੂਸ ਕਰਦੇ ਹੋ, ਕਿੱਥੇ ਫਰਕ ਆ?
ਹੂੰ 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 ਦੇਖੋ, ਸਮੇਂ ਦੇ ਨਾਲ ਥੋੜ੍ਹਾ ਥੋੜ੍ਹਾ ਫਰਕ ਤਾਂ ਪੈਂਦਾ ਹੀ ਆ। ਅਸੀਂ ਥੋੜ੍ਹਾ ਜਿਹਾ ਗੂੜ੍ਹ ਰਲੇ ਹੋਏ ਸੀਗੇ ਪੰਜਾਬੀ ਦੇ ਵਿੱਚ, ਇਹ ਨਹੀਂ ਕਿ ਹੁਣ ਵਾਲੇ ਨਹੀਂ ਰਲੇ, ਹੁਣ ਥੋੜ੍ਹੇ ਕਨਵੈਂਟਡ ਐਜੂਕੇਟਡ ਹੋ ਗਏ। ਅਸੀਂ ਪਿੰਡਾਂ ਵਾਲੇ ਥੱਪੜ ਮਾਰਕਾ ਸਕੂਲਾਂ 'ਚ ਪੜ੍ਹੇ ਹਾਂ, ਸਾਨੂੰ ਪਿੰਡਾਂ ਦੀਆਂ ਅਖਾਣਾਂ ਪਤਾ, ਸਾਨੂੰ ਸਾਰਾ ਕੁਝ ਪਤਾ। ਸੋ ਉਹ ਚੀਜ਼ ਸਾਡੀ ਥੋੜ੍ਹੀ ਜਿਹੀ ਜੁੜੀ ਹੋਈ ਸੀ ਨਾਲ ਪਿਛੋਕੜ ਪਿੰਡਾਂ ਦੇ ਨਾਲ, ਅਤੇ ਇਸ ਕਰਕੇ ਨਵੀਂ ਜਨਰੇਸ਼ਨ 'ਚ ਉਹ ਥੋੜ੍ਹਾ ਜਿਹਾ ਘਾਟ ਮਹਿਸੂਸ ਹੁੰਦੀ ਆ ਵੀ ਪੰਜਾਬੀ ਜਾਣਦੇ ਆ, ਲਿਖਣੀ ਪੜ੍ਹਨੀ ਬੋਲਣੀ ਓਨੀ ਨਹੀਂ ਆਉਂਦੀ ਜਿੰਨੇ ਕਿ ਅਸੀਂ ਥੱਪੜ ਮਾਰਕਾ ਸਕੂਲਾਂ ਵਾਲੇ ਪੜ੍ਹ ਕੇ ਜਾਣ ਚੁੱਕੇ ਹਾਂ।
ਜੀ ਦੋਸਤੋ, ਤੁਸੀਂ ਗੱਲਬਾਤ ਸੁਣ ਰਹੇ ਸੀ ਪੰਜਾਬੀ ਅਦਾਕਾਰ, ਕਾਮੇਡੀਅਨ ਤੋਂ ਅਦਾਕਾਰ ਬਣੇ Jaswinder Bhalla ਜੀ ਨਾਲ, ਜਿਨ੍ਹਾਂ ਨੂੰ ਤੁਸੀਂ ਦਰਜਨਾਂ ਫਿਲਮਾਂ ਦੇ ਵਿੱਚ ਵੇਖਿਆ, ਸਲਾਹਿਆ ਔਰ ਪਸੰਦ ਕੀਤਾ। ਰੁਝੇਵਿਆਂ ਕਾਰਨ ਥੋੜ੍ਹਾ, ਕਿਉਂਕਿ ਸਮਾਂ ਬੜਾ ਟਾਈਟ ਸੀ, ਉਹਨਾਂ ਨੇ ਅੱਗੇ ਮੰਚ ਤੇ ਵੀ ਜਾਣਾ ਸੀ, ਸੋ ਉਹਨਾਂ ਨੂੰ ਆਗਿਆ ਲੈਣੀ ਪਈ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ? ਬਹੁਤ ਸਾਰੇ ਸਵਾਲ ਕਿਉਂਕਿ ਹਲੇ ਮੇਰੇ ਜ਼ਿਹਨ ਦੇ ਵਿੱਚ ਰਹਿ ਗਏ ਨੇ, ਬਹੁਤ ਸਾਰੇ ਜਵਾਬ ਉਹਨਾਂ ਕੋਲ ਰਹਿ ਗਏ ਨੇ। ਕਦੇ ਫਿਰ ਮਿਲ ਕੇ ਬੈਠਾਂਗੇ, ਸਵਾਲ ਜਵਾਬ ਚੱਲਦੇ ਰਹਿਣਗੇ, ਕਿਸੇ ਨਾ ਕਿਸੇ ਮੋੜ ਤੇ ਮਿਲਦੇ ਰਵਾਂਗੇ। ਸੋ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰਿਓ, ਤੁਹਾਡੇ ਸੁਝਾਅ ਵੀ ਸਾਡੇ ਲਈ ਬੇਸ਼ਕੀਮਤੀ ਨੇ। ਸੋ ਮੈਨੂੰ ਦਿਓ ਆਗਿਆ, ਕੈਮਰਾਮੈਨ ਹਤੇਸ਼ ਦੇ ਨਾਲ ਔਨ ਪੁਆਇੰਟ ਲਈ ਮੈਂ ਹਰਜਿੰਦਰ ਸਿੱਧੂ।